ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਬਾਰੇ। ਦੱਸਣਾ ਚਾਹੁੰਦੇ?
ਆਏ।
ਦੱਸੋ ਵੀ।
ਹਾਂਜੀ, ਪੁਰਾਣੇ ਸਮੇਂ ਦੀਆਂ ਗੱਲਾਂ ਤੇ ਹੋ ਨਹੀਂ, ਪੁਰਾਣਾ ਸਮਾਂ ਆਉਂਦਾ, ਪਹਿਲਾ ਸਮਾਂ ਤੇ ਨਵਾਂ ਹੀ ਸੀਗਾ। ਮੇਰਾ ਪਿੰਡ ਖਜਾਲਾ ਹੈ ਜੀ।
ਖਜਾਲਾ, ਓਕੇ।
ਹਾਂਜੀ, ਸਲਾਹਪੁਰੀਆ ਮਲੂਕੇ ਨੂੰ ਪੁੱਛ ਲਓ।
ਇਹ ਜ਼ਿਲ੍ਹਾ ਤੁਹਾਨੂੰ ਗੁਰਦਾ
ਆ ਵੀ ਡਾਕਟਰ ਸਾਹਿਬ ਫਿਲਮਾਂ ਬਣਾ ਕੇ ਲਾਗੇ ਥੋੜਾ ਬਿਠਾ ਕੇ ਵਿਖਾਉਂਦੇ ਹੁੰਦੇ।
ਆ, ਇਦਾਂ ਹੀ ਆਪਾਂ ਬਲੌਗ ਬਣਾ ਕੇ ਥੋੜਾ ਦਿਖਾਉਣਾ, ਇਹ ਬਾਅਦ ਚੋਂ ਆਪਣੇ ਆਪਣੇ ਫੋਨ ਤੇ ਦੇਖਿਓ।
ਬਸ ਬਸ, ਨਾ ਬਣਾ ਮੇਰੀ ਜਿਆਦੀ ਫਿਲਮ ਨਾ ਬਣਾ ਯਾਰ ਮੇਰੀ ਜਿਆਦੀ।
ਬੱਲੀ ਸੈੱਟ ਹੋ ਗਿਆ ਜਦ ਅੱਜ ਪਾਰਟੀ ਬਣਦੀ ਹੋ ਤਿਆਰ
ਤਿੰਨ ਘੱਟ ਗਏ। ਉਹ ਤੇ ਮੈਂ ਕਹਿੰਦਾ ਤਾਂ ਹੀ ਤੇ ਗਾਂ ਦੇ ਵੱਸੇ ਨੂੰ ਡਿਆ ਰਹਿਣ ਦੇ। ਉਹਦੇ ਨਾਂ ਦੀ ਹੋਣੀ ਆ ਪਾਰਟੀ ਤੇ ਮੁੰਡਿਆਂ ਨੇ ਖਵਾਉਣੀ ਜਿਹਦੇ ਵਿੱਚ ਹੱਡੀ ਨਾ ਮੱਸੀ, ਤੇ ਫਿਰ ਪਾ ਲੈਣੀ ਵੇਖੀ ਠੇਕੇਦਾਰਾਂ ਨੇ ਉਹ ਗਲ ਵਿੱਚ ਆਪੇ ਕਾਕਾ ਰੱਸੀ।
ਮੰਗਾਉਣਾ। ਕੱਚੀ
ਨਹੀਂ ਆ ਇਦਾਂ ਦੀ ਗੱਲ ਥੋੜਾ ਗਾਣੀ ਤੂੰ ਫਿਲਮ ਬਣਾਈ ਜਾਂਦਾ ਮੇਰੀ ਯਾਰ।
ਫਿਲਮ
ਉਹ ਮਾਮੇ ਨੇ ਸਾਡੇ ਪਿੰਡ ਉਦੋਂ ਬਾਅਦ ਚ ਬੰਦਿਆਂ ਨੂੰ ਦੰਦਲਾਂ ਪੈਣ ਡੈ ਪਈਆਂ, ਬਾਅਦ ਚ ਕਿਸੇ ਨੇ ਵੇਖਿਆ ਹੀ ਨਹੀਂ।
ਬੰਦੇ ਨੇ ਤੈਨੂੰ ਵੇਖਿਆ ਏ ਬਾਅਦ ਅਜੇ ਵੀ ਚੱਲਣ ਦਈ ਆ, ਦੇਖਣ ਦੇ ਆ ਦਸ ਹਜ਼ਾਰ।
ਵੇਖਦੇ ਆ ਡੇਲੀ ਵੇਂਦਾ।
ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਵਧੀਆ ਠੀਕ ਠਾਕ ਆ। ਅੱਜ ਦੀ ਸਵੇਰ ਦੇ ਨਾਲ ਆਪਾਂ ਆ ਗਏ ਆ ਆਪਣੀ ਕ੍ਰੇਨ ਤੇ, ਤੇ ਆਪਾਂ ਬਹੁਤ ਦਿਨ ਬਾਅਦ ਅੱਜ ਬਲੌਗ ਚਾਲੂ ਕਰਨ ਲੱਗੇ ਆ। ਕੋਈ ਰੀਜਨ ਕਰਕੇ ਆਪਾਂ ਨਹੀਂ ਕੀਤਾ, ਤੇ ਬਲੌਗ ਨੂੰ ਇਸ ਨੂੰ ਸਾਡੇ ਨੂੰ ਪਿਆਰ ਦਿਓ। ਤੇ ਅੱਜ ਦੀਆਂ ਤੁਹਾਨੂੰ ਬੰਦਿਆਂ ਨਾਲ ਮਿਲਾਉਣੇ ਆ। ਪਹਿਲਾ ਬੰਦਾ ਪਹਿਲਾ ਬੰਦਾ ਸਾਡਾ ਚਾਚਾ। ਚਾਚਾ ਦੱਸ ਫਿਰ ਕੋਈ ਗੱਲਬਾਤ।
ਹਾਂਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ ਜੇ ਬਾਬੇ, ਚੜ੍ਹਦੀ ਕਲਾ ਚ ਰਹਿੰਦੇ ਆ।
ਚੜ੍ਹਦੀ ਕਲਾ। ਤੇ ਇਹ ਬੰਦੇ ਨੂੰ ਜਿਹੜੇ ਜਿਹੜੇ ਇਹ ਬੰਦੇ ਨੂੰ ਜਿਹੜਾ ਇਹ ਬੰਦੇ ਨੂੰ ਅਸੀਂ ਮਿਲਾਉਣਾ, ਇਹ ਬੰਦਾ ਬਹੁਤ ਹੀ ਸਾਡਾ ਸੀਨੀਅਰ ਬੰਦਾ ਬੱਲੀ ਡੌਨ।
ਹਾਂਜੀ ਹਾਂਜੀ, ਜਿਹੜੀ ਮਸ਼ੀਨ ਤੇ ਨਾਟ ਦਾ ਜਿਹੜੀ ਚੀਜ਼ ਦਾ ਪਤਾ ਨਹੀਂ ਲੱਗਦਾ ਕੀ ਉਹ ਫਿਰ ਸਾਨੂੰ ਹੀ ਲੱਭ ਕੇ ਕਰਨਾ ਪੈਂਦਾ।
ਹਾਂਜੀ, ਹਾਂ,
ਆਹ ਵੇਖ ਲਓ, ਠੀਕ ਆ।
ਬੱਲੀ ਡੌਨ ਸਾਹਿਬ।
ਇਹ ਬੱਲੀ ਆ ਡੌਨ।
ਹਾਂ।
ਇਹ ਡੌਨ ਸਾਹਿਬ ਆਪਣੇ ਪੁਰਾਣੇ ਸਮੇਂ ਦੀ ਕੋਈ ਗੱਲਬਾਤ ਦੱਸਣਾ ਚਾਹੁੰਦੇ?
ਆਏ।
ਦੱਸੋ ਵੀ।
ਹਾਂਜੀ, ਪੁਰਾਣੇ ਸਮੇਂ ਦੀਆਂ ਗੱਲਾਂ ਤੇ ਹੋ ਨਹੀਂ, ਪੁਰਾਣਾ ਸਮਾਂ ਆਉਂਦਾ, ਪਹਿਲਾ ਸਮਾਂ ਤੇ ਨਵਾਂ ਹੀ ਸੀਗਾ ਸਾਡੇ ਲਈ। ਹੁਣ ਗਾਂਹ ਗਾਂਹ ਦੱਸਾਂਗੇ ਤੁਹਾਨੂੰ ਕਿਉਂ ਜੀ। ਹਾਂਜੀ,
ਇੱਕ ਕਰਨ ਦਿਆ ਉੱਤੇ ਸਫਾਈ ਬੰਦਾ।
ਅਸੀਂ ਪਿੰਡ ਸਲਾਹਪੁਰ ਤੋਂ,
ਇੱਕ ਨੂੰ ਭੂਮ ਤੇ ਚਾੜਿਆ ਸੀ।
ਹੈਂ, ਕਿਹੜੇ ਪਿੰਡ ਤੋਂ ਤੂੰ?
ਪਿੰਡ ਸਲਾਹਪੁਰ ਤੋਂ,
ਹਾਂ,
ਹਾਂਜੀ,
ਮਲੂਕਾ ਸਿੰਘ ਜੀ ਦੇ ਪਿੰਡ ਤੋਂ।
ਠੀਕ ਹੈ।
ਓਕੇ ਓਕੇ। ਤੁਹਾਡਾ ਕਿਹੜਾ ਪਿੰਡ?
ਮੇਰਾ ਪਿੰਡ ਖਜਾਲਾ ਹੈ ਜੀ।
ਖਜਾਲਾ, ਓਕੇ।
ਹਾਂਜੀ, ਸਲਾਹਪੁਰੀਆ ਮਲੂਕੇ ਨੂੰ ਪੁੱਛ ਲਓ।
ਇਹ ਜ਼ਿਲ੍ਹਾ ਤੁਹਾਨੂੰ ਗੁਰਦਾਸਪੁਰ ਪੈਂਦਾ?
ਜ਼ਿਲ੍ਹਾ ਸਾਡਾ ਸਾਂਝਾ ਹੀ ਹੈ ਜੀ ਸਾਰਾ ਆਪਣਾ।
ਆਹ ਕਰੀਏ ਮਲੂਕੇ ਦੀ ਉਹਦੇ ਕੋਲ ਕਹਾਣੀ ਸੁਣ ਲਓ।
ਕਿਹੜਾ ਕਿਹੜਾ ਜ਼ਿਲ੍ਹਾ ਪੈਂਦਾ ਤੁਹਾਨੂੰ?
ਗੁਰਦਾ ਗੁਰਦਾਸਪੁਰ ਹੀ ਹੈ ਜ਼ਿਲ੍ਹਾ ਤੇ
ਗੁਰਦਾਸਪੁਰ।
ਇਹ ਗੁਰਦਾਸਪੁਰੀਏ ਆਏ ਅੱਜ ਸਾਡੇ ਨਾਲ, ਕਹਿੰਦੇ ਅੰਮ੍ਰਿਤਸਰ ਨਹੀਂ ਸਾਡਾ ਤਰਨਤਾਰਨ, ਤਰਨਤਾਰਨ ਵਾਲੇ ਤੇ ਅੰਮ੍ਰਿਤਸਰ ਵਾਲੇ ਇਕੱਠੇ ਹੋਏ ਨੇ ਅੱਜ।
ਆਪਣਾ। ਤਰਨ ਤਾਰਨ ਤੇ ਗੁਰਦਾਸਪੁਰ ਇਕੱਠੇ ਹੋਏ ਨੇ ਜੀ।
ਮਾਝੇ ਦੇ ਮਝੈਲ ਪਹੁੰਚੇ ਨੇ ਮਿੱਤਰੋ। ਤੇ ਕਰੇਨ ਆਪਾਂ ਨੂੰ ਇਹ ਵੀ ਤੁਹਾਨੂੰ ਆਪਾਂ ਦੱਸਣਾ ਹੈ ਕਿ ਕਰੇਨ ਆਪਾਂ ਨੂੰ ਮਿਲ ਗਈ ਆ ਡੇਢ ਸੌ ਟਨ ਦੀ ਚਲਾਉਣ ਨੂੰ ਬਹੁਤ ਹੀ।
ਤੇ ਅੱਜ ਅਸੀਂ ਸਾਰੀ ਦਿਹਾੜੀ ਚਲਾਉਣੀ ਆ ਸਾਰੀ।
ਤੇ ਇਹ ਹੁਣ ਆਪਾਂ ਚਲਾਉਣੇ ਤੇ ਬੰਦੇ ਬੜੇ ਸੜਦੇ ਆ, ਬੰਦੇ ਬੜੇ ਸੜਦੇ ਆ।
ਚੜਿਆ ਵਾ ਤੇ ਬਾਕੀ ਚੜਾਉਣੇ ਆ ਜੀ।
ਪਤਾ ਗੱਲ ਕੀ ਆ, ਬੰਦੇ ਬੜੇ ਸੜਦੇ ਆ ਆਪਣੇ ਤੋਂ। ਕਰੇਨ ਮਿਲੀ ਨਾ ਨਵੀਂ ਆਪਾਂ ਨੂੰ, ਬੜਿਆਂ ਨੂੰ ਮਿਰਚਾਂ ਲੱਗੀਆਂ।
ਨਹੀਂ ਛੱਡਦੇ। ਹਾਂਜੀ ਹਾਂਜੀ ਹਾਂਜੀ। ਉਹ ਕੋਈ ਗੱਲ ਨਹੀਂ ਜੀ ਜਨਾਬ, ਅਸੀਂ ਅਗਲੀ ਹੁਣ ਹੁਣ ਢਾਈ ਸੌ ਟਨ ਦੀ
ਬਾਬਾ ਨਾਨਕ
ਆ ਬੜਾ ਕੁਛ ਹੋ ਗਿਆ ਜ਼ਿੰਦਗੀ ਦੇ ਵਿੱਚ।
ਲਿਆਵਾਂਗੇ, ਕੋਈ ਗੱਲ ਹਾਂਜੀ।
ਤੇ ਇਹਨੂੰ ਲੰਘ ਲੈਣ ਤੋਂ, ਇਹਨੇ ਬੜਾ ਰੌਲਾ ਪਾਇਆ, ਫਿਰ ਆਪਾਂ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਸ਼ੁਕਰ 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 ਕਿਤੇ ਤੂੰ ਕਰੇਨ ਚੜਨ ਦਿਆ।
ਪਸੀਨਾ ਪਸੀਨਾ ਹੋ ਗਿਆ
ਬਲੌਗ ਚਾਲੂ ਕੀਤਾ ਅੱਜ, ਗਾਲ ਨਹੀਂ ਕੱਢਣੀ, ਬਲੌਗ ਚਾਲੂ ਕੀਤਾ ਅੱਜ।
ਹੈ। ਹਾਂ,
ਤੇ ਮਿੱਤਰੋ, ਅੱਜ ਇਹਨਾਂ ਮੁੰਡੇ ਦਾ ਹੈਗਾ ਬਰਥਡੇ। ਰੁਕ ਜਾ ਦੋ ਮਿੰਟ, ਕਿਉਂ ਮਿੱਟੀ ਪਾਉਂਦਾ ਮੈਂ ਤੇ?
ਆਏ ਤਾਈਂ ਮੈਂ ਸਫਾਈ ਕਰਨ ਡਿਆ, ਤਾਈਂ ਸਫਾਈ ਕਰਨ ਡਿਆ।
ਰੁਕ ਜਾ, ਉਹ ਰੁਕ ਜਾ ਯਾਰ। ਇਹਦਾ ਹੈਗਾ ਬਰਥਡੇ, ਇਹਨੂੰ ਸਾਰੇ ਜਾਣੇ ਵਿਸ਼ ਕਰੋ।
Happy birthday to you sir.
ਹਾਂ, ਤੇ ਬਲੌਗ ਆਪਣਾ ਜਾਵੇ ਮਿਲੀਅਨ ਚ, ਬਲੌਗ ਆਪਣਾ ਮਿਲੀਅਨ ਚ ਜਾਵੇ। ਤੇ ਭਾਜੀ ਨੇ ਅੱਜ ਪਰਨਾ ਲਿਆਂਦਾ, ਸ਼ਾਬਾਸ਼ ਇਹਦਾ ਭਾਈ।
ਭਾਈ ਉਹਦਾ ਤੇ ਤੇਲ ਇਹਦਾ ਵੀ ਲੀਕ ਹੋਣ ਡਿਆ ਵਾ।
ਕਿੱਥੋਂ ਲਈ ਹੁੰਦਾ
ਉਹ ਪਤਾ ਨੀ
ਉਹ? ਉਦੋਂ ਨੇ ਹਟਿਆ ਨਹੀਂ ਮੇਰੇ ਸਾਹ।
ਉਹਦਾ ਬੜਾ ਵਾ।
ਚੱਲ ਫਿਰ ਅੱਜ ਦਾ ਬਲੌਗ ਕਹਦੇ ਆਪਣਾ ਮਿਲੀਅਨ ਚ ਜਾਵੇ।
ਮਿਲੀਅਨ ਚ ਨਹੀਂ ਕੋਈ ਦਸ ਮਿਲੀਅਨ ਜਾਵੇ।
ਹਾਂ, ਦਸ ਮਿਲੀਅਨ ਜਾਵੇ, ਠੀਕ ਹੈ।
ਹੂੰ
ਇਹ ਇਹ ਕਰਿਪ ਪਾਉਣ ਆਏ, ਇਹ ਕਰਿਪ ਪਾਉਣ ਆਏ ਆ, ਦੇਖੋ ਕੀ ਕਰਦੇ ਹੈਂ।
ਝੰਡਾ ਲਾਈ ੜਿਆ ਮੈਂ, ਝੰਡਾ ਲਾਤਾ। ਕਰੇਪ ਕਰੇਪ ਪੈ ਗਿਆ ਵਾ, ਕਰੇਪ ਪਾ ਗਿਆ ਵਾ ਆਂਦਾ ਕਹਿੰਦਾ ਇਹੜਾ ਫਿੱਟ ਇਹੜਾ ਫਿੱਟ ਮੈਂ ਕੱਲੇ ਕੀਤਾ ਬਗੈਰ ਪਿੱਛੇ ਦੇ ਗਏ।
ਕਿਹਦਾ?
ਉਹੜਾ ਰੇ ਮੋਲੀ ਮੈਂ ਪੱਲੇ ਉਤਰ ਗਈ ਵੀ ਆਇਆ ਰੇ ਮੋਈਏ ਲਾਂਦੇ ਲਾਂਦੇ ਗਏ।
ਹੈਂ।
ਇਹ ਨਹੀਂ ਫਸਿਆ, ਕਹਿੰਦਾ ਫਸਾ ਦੇ। ਉਤਲੇ ਫਸੀ ਆ ਰਿਹਾ, ਇੱਕ ਇਤਲਾ ਫਸਿਆ, ਫਿਰ ਪਰਲਾ ਨਹੀਂ।
ਲੋ ਵੀ ਮੁੰਡਾ ਕਹਿੰਦੇ ਕੱਢਣ ਦੇ ਆ ਮਿੱਟੀ, ਕੱਢਦੇ ਕੱਢ।
ਸੱਜਣੋ, ਇਹਦੇ ਹੋਲ ਹੋਲ ਜਿਹਾ ਰੱਖਣਾ ਚਾਹੀਦਾ ਹਨਾ ਭਾਈ।
ਦੱਸਿਆ ਕਰੋ ਫਟਾਫਟ ਉਸੇ ਵੇਲੇ ਉਹਨੇ।
ਕੀ ਕਹਿੰਦਾ ਇਹ ਫਿਲਮਾਂ, ਕੀ ਕਹਿੰਦਾ ਡਾਇਰੈਕਟਰ ਕੀ?
ਆਹੋ, ਮੈਂ ਵੀ ਡਾਕਟਰ ਸਾਹਿਬ ਫਿਲਮਾਂ ਬਣਾ ਕੇ ਲਾਗੇ ਥੋੜਾ ਬਿਠਾ ਕੇ ਵਿਖਾਉਂਦੇ ਹੁੰਦੇ।
ਆ ਇਦਾਂ ਹੀ ਆਪਾਂ ਬਲੌਗ ਬਣਾ ਕੇ ਥੋੜਾ ਦਿਖਾਉਣਾ, ਇਹ ਬਾਅਦ ਚੋਂ ਆਪਣੇ ਆਪਣੇ ਫੋਨ ਤੇ ਦੇਖਿਓ।
ਬਸ ਬਸ, ਆਪਣੇ ਆਪਣੇ ਫੋਨ ਤੇ ਵੇਖਿਓ।
ਹੂੰ,
ਸਾਡੇ ਕੋਲ ਪਰ ਫੋਨ ਨਹੀਂ ਹੈਗਾ, ਅਸੀਂ ਤਾਂ ਕਿਸੇ ਦੇ ਤੇ ਹੀ ਵੇਖਣੀ ਆ ਨਾ ਜੀ।
ਹਾਂਜੀ ਹਾਂਜੀ।
ਫੇਰ
ਤੋ ਇਹਨਾਂ ਬਾਰੇ ਕੀ ਕਹਿਣਾ ਚਾਹੁੰਦਾ ਤੂੰ ਇਹਨਾਂ ਬਾਰੇ?
ਕਿੰਨਾ ਬਾਰੇ ਆ ਦੋ ਕਬੂਤਰ ਜਿਹੜੇ ਰੱਖੇ ਆ, ਇਹ ਜੇ ਉੱਡ ਜਾਂਦੇ ਸਾਡੇ ਕਾਬੂ ਨਹੀਂ ਆਉਂਦੇ।
ਆਹੋ,
ਤੇ ਜੇ ਇਹਨਾਂ ਦੇ ਖੰਭ ਬੰਨ ਕੇ ਕਰੇਨ ਸਾਫ਼ ਕਰਨ ਡਾਈਏ ਤੇ ਫੇਰ ਵਧੀਆ ਕਰਦੇ। ਹਾਂ, ਤੇ ਦੋ ਦੋ ਸਾਡੇ ਕੋਲ ਬਟੇਰੇ ਆ, ਉਹ ਇੱਕ ਲੱਭ ਜਾਂਦਾ, ਇੱਕ ਲੱਭਦਾ ਹੀ ਨਹੀਂ।
ਮੁੱਛ ਨੂੰ ਵੜਦੇ ਕਰੀ ਮੁੱਛ ਨੂੰ। ਹਾਂ, ਵਾਹ ਬੱਲੀ ਵਾਹ।
ਉਹ ਕਾਲੇ ਤਿੱਤਰ ਆ ਪਰਲੀ ਕਰੇਨ ਦੇ ਲਾਗੇ,
ਕਾਲੇ ਕਾਣ
ਉਹ ਕਾਲੇ ਤਿੱਤਰ ਆ।
ਆਹੋ ਕਹਿੰਦਾ
ਕਾਲੇ ਤਿੱਤਰ ਮੇਰੇ ਕਹਿਣ ਦਾ ਭਾਵ ਕਿ ਜੀ ਉਹ ਹਬਸ਼ੀ ਹੈਗੇ ਚਾਈਨਾ ਦੇ। ਹਾਂ, ਇਹਨਾਂ ਨੂੰ ਲੋਕ ਬਹੁਤ ਪ੍ਰਪੋਜ਼ ਕਰਦੇ, ਸਾਡੇ ਤੋਂ ਦੂਰ ਹੀ ਰੱਖੀਦਾ ਵਾ ਪਰ।
ਪ੍ਰਪੋਜ਼ ਪ੍ਰਮੋਜ
ਉਹ ਜਿਹੜਾ ਤੂੰ ਕਹਿਣ ਡਿਆ ਯਾਰ, ਉਹ ਪ੍ਰਮੋਟ ਕਰਦੇ ਆ।
ਕਿਹੜਾ ਬੱਲੀ? ਜੇ ਕਿਸੇ ਨੂੰ ਪ੍ਰਪੋਜ਼ ਕਰਨਾ ਹੋਵੇ, ਪਤਾ ਕਿੱਦਾਂ ਕਰੀਦਾ?
ਹਾਂ,
ਆਈ ਲਵ you darling.
ਹਾਏ ਹਾਏ,
ਗੁਲਾਬ ਨਹੀਂ ਹੈਗਾ ਹੱਥ 'ਚ, ਪਰ ਤੈਨੂੰ ਬਹੁਤ ਪਿਆਰ ਕਰਦਾ।
ਆਪਣੇ ਹੱਥ 'ਚ ਤੇ ਸਾਡੇ ਗੁਲਾਬ ਹੈਗਾ, ਅਗਲੇ ਦੇ ਹੱਥ 'ਚ ਨਹੀਂ ਨਾ ਪਤਾ ਕੀ ਹੈਗਾ ਅਗਲੇ ਇਹਦੇ ਬਾਰੇ ਨਹੀਂ ਪਤਾ ਕਿ ਨਹੀਂ ਜੀ।
ਇਹਦੇ ਬਾਰੇ ਇਹ ਪਤਾ ਨਹੀਂ, ਆਪਾਂ ਕਿਸੇ ਨੂੰ ਪਿਆਰ ਹੀ ਨਹੀਂ ਕਰਦੇ ਤੇ ਇਸੇ ਕਰੇ ਨਾ ਕੁੜੀ ਨਾ ਚਿੜੀ।
ਵੀ ਆਪਾਂ ਤਾਂ ਗੁਲਾਬ ਲੈ ਕੇ ਜਾਓ। ਹਾਂ, ਇਹ ਧਰਮਰਾਜ ਨੂੰ ਪਿਆਰ ਕਰਦੇ ਆ ਜੀ, ਐਵੇਂ ਐਸਾ ਵੈਸਾ ਪਿਆਰ ਨਹੀਂ ਕਰਦੇ।
ਹਾਂ, ਇਹ ਐਸਾ ਵੈਸਾ ਪਿਆਰ ਹੀ ਨਹੀਂ ਕਰਦੇ।
ਬਸ ਬਸ ਬਸ। ਇੱਕ ਮਾਂ ਪਿਓ ਸਾਡਾ ਯਾਰ ਤੇ ਬਾਕੀ ਸਾਰੇ ਝੂਠੇ, ਤੇ ਸਿਰਫ ਸਾਨੂੰ ਰੱਬ ਤੇ ਇਤਬਾਰ, ਕੋਈ ਨਹੀਂ ਕਿਸੇ ਦਾ ਯਾਰ।
ਬਸ। ਆਏ ਓਏ, ਆ ਕੀਤੀ ਗੱਲ।
ਚੱਲ ਸਰਦਾਰ, ਫਟਾਫਟ ਕਰੋ ਕੰਮ।
ਓਏ ਹੋਏ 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 ਹੋਏ।
ਆ ਇੱਕ ਬਟੇਰਾ ਸਾਡਾ ਉੱਡ ਗਿਆ ਵੱਡਾ ਚਿੱਟੇ ਰੰਗ ਵਾਲਾ।
ਭਟਕਣਾ ਆ ਲਿਆਉਂਦੇ ਆ ਜਾਲ ਪਰੇ ਹਟ ਤੋਂ।
ਠੇਕੇਦਾਰ ਨਹੀਂ ਆਇਆ?
ਠੇਕੇਦਾਰ ਸੈੱਟ ਨਹੀਂ ਅਜੇ।
ਸੈਟ ਨਹੀਂ ਜਿਆਦੀ ਪੀਲੀ ਰਾਤੀ।
ਜਿਆਦੀ ਕੀ ਪੀਲੀ, ਉਹ ਉੱਠੇ ਤੇ ਫੇਰ ਲੰਮੇ ਪੈ ਜਾ ਕਰੇ।
ਹਾਂ।
ਮੈਂ ਕਿਤੇ ਭਰਾ ਮੋਟਰ ਮੇਰੇ ਤੇ ਨਾ ਚਾਲੂ ਕਰ ਉੱਠਣ ਪਵੇ ਭਰਾਵਾ, ਮੁੰਡੇ ਨਾ ਲਾਵੇ।
ਆਹਾ, ਕਰੀਏ ਫਿਰ ਗਾਡਰ।
ਨਾਲ ਮੈਂ ਐਡੇ ਪ੍ਰਾਈਵੇਟ ਡਰਮ ਨੂੰ ਕਿੱਧਰ ਨੂੰ ਲੈ ਕੇ ਜਾਣਾ?
ਆ ਅੱਕਰ ਬੋੜ ਬੱਲੀ ਡਾਉਨ, ਬੱਲੀ ਡਾਉਨ ਉੱਡਣ ਲੱਗਾ ਹੁਣ।
ਨਹੀਂ ਠੇਕੇ
ਕਿਰਪਾ ਕਰਕੇ ਦੇਖਿਓ, ਬਿਲਡ ਬੁਲ ਟਾਈਟ ਕਰਨਾ ਉਹਦੇ ਫਲੈ ਉਹਦੇ 'ਚ ਚੜਨਾ ਵਾ ਤੇ ਫਿਰ ਇਹਨੇ ਛਾਲ ਮਾਰਨੀ ਆ। ਇਦਾਂ ਹੀ ਆ, ਛਾਲ ਮਾਰੇਗਾ।
ਛਾਲ ਮਾਰਨ ਵਾਲਾ ਕੰਮ ਹੈ, ਰੱਬ ਨਾਮ ਨਾ ਤੋਤਾ।
ਹਾਂ। ਤੇ ਇਹ ਆਪਣੀ ਕ੍ਰੇਨ ਆਪਣਾ ਲਾ ਕੇ ਬੈਠੇ ਬਲੂਟੁੱਥ ਚਾਲੂ ਕਰਕੇ, ਤੇ ਉਹ ਸਾਰੇ ਆਣ ਕੇ ਖਲੋਤੇ ਨੇ ਤੇ ਇਹ ਚੱਲੇ ਨੇ ਉੱਤੇ ਤੇ ਗਾਡਰ ਨੂੰ ਚੁੱਕਣਾ ਫੇਰ ਆਪਾਂ। ਸਾਡੇ ਧੁੱਪ ਬੜੀ ਪੈਂਦੀ। ਬੱਲੀ ਮਾਰੂਗਾ ਹੁਣ ਉੱਤੋਂ ਛਾਲ। ਬੱਲੀ ਨੇ ਗਲਤ ਲਾ ਲਈ, ਗਲਤ ਲਾ ਲਈ,
ਯਾਰ ਸਹੀ ਸਹੀ ਅਗਲੀ ਸਾਈਡ ਪਿੱਛੇ ਨੂੰ ਪਾ ਲਈ ਜਰਾ।
ਗਲਤ ਪਾ ਲਈ ਬੱਲੀ ਨੇ।
ਤੇ ਥੋੜਾ ਤੇ ਜਾਣਾ
ਬੱਲੀ ਆ ਡਾਊਨ। ਤਾਂ ਚੁੱਕ ਕੇ ਪਾ, ਤਾਂ ਚੁੱਕ ਕੇ। ਲੋ ਵੀ ਮਿੱਤਰੋ, ਕਹਿੰਦੇ ਫੇਰ ਕਰੇਨ ਸਾਫ਼ ਕਰਨ ਆ ਗਏ ਬੱਲੀ ਹੋਣੀ ਦੁਬਾਰਾ ਤੋਂ।
ਹਾਂ ਵੀ ਠੀਕ।
ਸ਼ਾਮਾਂ ਨੂੰ ਪਤਾ ਕੀ ਹੋਇਆ, ਅਸੀਂ ਪਾਇਆ ਵਾ ਤਾਰ ਤੇ ਉਹ ਕੀ ਕਹਿੰਦੇ ਇਹਨੂੰ ਕਾਡੀਅਮ, ਮਤਲਬ ਇਹਨੂੰ ਜੰਗ ਨਾ ਲੱਗੇ, ਤੇ ਉਹਦਾ ਕਰਕੇ ਜਿਹੜੇ ਵੀ ਕਰੇਨ ਤੇ ਛਿੱਟੇ ਪਏ ਆ ਉਹ ਸਾਰੇ ਆਪਾਂ ਸਾਫ਼ ਕਰਨ ਦਾ।
ਬੰਦੇ ਆ ਗਏ ਜੀ।
ਇੱਧਰ ਹੈਗਾ ਵਾ ਪਰਸ ਪਾਛੋ ਢਿੱਲੋਂ, ਤੇ ਉਧਰ ਹੈਗਾ ਬਾਜਵਾ ਸਿੰਘ, ਹਾਈ ਕਰੋ। ਇਹ ਆ ਗਏ ਬਾਜਵਾ ਸਿੰਘ, ਇਹ ਆ ਗਏ ਬੱਲੀ, ਤੇ ਉਧਰ ਆ ਗਏ ਠੇਕੇਦਾਰ ਸਾਹਿਬ, ਹਾਈ ਕਰੋ ਹਾਈ। ਕੀ ਹਾਲ ਚਾਲ ਆ? ਅੱਜ ਥੋੜੇ ਵਿਗੜੇ ਵਿਗੜੇ ਜਿਹੇ ਲੱਗਦੇ ਹੋ।
ਹਾਂ, ਅੱਜ ਥੋੜੇ ਜਿਹੇ ਵਿਗੜੇ, ਸ਼ਾਮਾਂ ਨੂੰ
ਆ ਜਾ, ਕੋਈ ਗੱਲਬਾਤ ਸੁਣਾ ਦੇ। ਤਾਂ ਤਾਂ ਕਰਕੇ ਤੇ ਬਲੌਗ ਚਾਲੂ ਕੀਤਾ, ਤਾਂ ਮੈਂ ਕਹਿੰਦਾ ਫੇਰ ਹੀ ਆ।
ਸ਼ਾਮਾਂ ਨੂੰ ਸਹੀ ਹੋ ਜਾਣਾ। ਮੈਂ ਕਿਹਾ ਵੀ ਅਜੇ ਵਿਗੜੇ ਹੋਏ ਆ ਜਰਾ ਘੜੀ ਕੁ ਨੂੰ ਸੁਧਰ ਜਾਵਾਂਗੇ।
ਉਹ
ਠੀਕ ਹੈ, ਠੀਕ ਹੈ। ਚਲ ਵੀ ਲੈ ਲਾ ਦੋ ਤਿੰਨ ਗੰਦੇ ਕੱਪੜੇ ਤੇ ਪਰਲੀ ਸਾਈਡ ਮਾਰ ਦੇ। ਬੰਦਾ ਸੈੱਟ ਹੋ ਗਿਆ ਜ਼ਿਆਦਾ ਦਿਖਾਉਣੇ ਤਾਂ।
ਆ ਵਧੀਆ ਬਣ ਗਿਆ ਸਗੋਂ ਜੁਗਾੜ ਇਹਨਾਂ ਦਾ ਮੁੱਕ ਜੇ।
ਕਿਹੜੇ?
ਉਹ ਜਿਹੜੇ ਉੱਥੋਂ ਪੈਪ ਠਾਹ ਨੂੰ ਪਾ ਦੇਣ ਪਾਣੀ ਵਾਲਾ।
ਨਾ ਬਣਾ ਮੇਰੀ ਜਿਆਦੀ ਫਿਲਮ ਨਾ ਬਣਾ ਯਾਰ ਮੇਰੀ ਜਿਆਦੀ।
ਬੱਲੀ ਸੈੱਟ ਹੋ ਗਿਆ ਜ਼ਿਆਦਾ ਹੈ, ਪਾਣੀ ਨਿਕਲ ਜਾਣਾ।
ਨਹੀਂ ਸੈੱਟ ਨਹੀਂ ਅੱਜ ਗੁਰੂਆ, ਉਹਨੇ ਦੋ ਮੇਰੇ ਕੋਲ ਉਹਨੇ ਲੱਲੇ, ਉਹ ਦੂਜਾ ਜਿਹੜਾ ਹੈਗਾ ਉਹ ਕੀ ਨਾਮ ਆ।
ਹਾਂ ਹਾਂ,
ਹੁਣ ਮੇਰੀ ਇਹਨਾਂ ਚੀਜ਼ਾਂ ਦੀ ਤੇ ਨਾ ਫਿਲਮ ਬਣਾਓ। ਇੱਕ ਤੁਸੀਂ ਇਹ ਇੱਕ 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 ਤੁਹਾਨੂੰ ਦੇ ਮੇਰੇ ਤਿੰਨ ਘੱਟ ਗਏ ਯਾਰ, ਤੇ ਅੱਜ ਮੇਰੇ ਤਿੰਨ ਘੱਟ ਗਏ।
ਨਹੀਂ ਬਣਾਉਂਦੇ। ਨਾ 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 ਲੈ, ਤੂੰ ਤੇ ਆਪੇ ਨਾਂ ਲਈ ਜਾਣਾ। ਨਾ ਆਪਾਂ ਲਿਆ ਨਾ ਜੀ। ਅੱਜ ਪਾਰਟੀ ਬਣਦੀ ਉਹਦੇ ਵੱਲ, ਅੱਜ ਪਾਰਟੀ ਬਣਦੀ ਉਹਦੇ ਵੱਲ।
ਉਹ ਤੇ ਮੈਂ ਕਹਿੰਦਾ ਤਾਂ ਹੀ ਤੇ ਗਾਂ ਦੇ ਵੱਸੇ ਨੂੰ ਡਿਆ ਲੈਣ ਦੇ।
ਹਜ਼ਾਰ ਬਾਰਾਂ ਸੌ ਦਾ ਖਰਚਾ।
ਆਹੋ, ਤਾਂ ਹੀ ਤੇ ਮੈਂ ਮਸਕਰੀਆਂ ਕਰਨ ਡਿਆ
ਆਹੋ, ਅੱਜ ਬਾਜਵੇ ਵੱਲ ਪਾਰਟੀ ਆ।
ਅੱਜ ਨਸੀਬੋ ਦੇ ਨਾਂ ਦੀ ਹੋਣੀ ਆ ਪਾਰਟੀ ਤੇ ਮੁੰਡਿਆਂ ਨੇ ਖਵਾਉਣੀ ਜਿਹਦੇ ਵਿੱਚ ਹੱਡੀ ਨਾ ਮੱਸੀ, ਤੇ ਫਿਰ ਪਾ ਲੈਣੀ ਵੇਖੀ ਠੇਕੇਦਾਰਾਂ ਨੇ ਉਹ ਗਲ ਵਿੱਚ ਆਪੇ ਕਾਕਾ ਰੱਸੀ।
ਕੀ ਕੀ ਮੰਗਾਉਣਾ? ਕੱਛੀ। ਮੈਂ ਕਰੇ ਕਹਿੰਦਾ ਕੱਛੀ
ਨਹੀਂ ਆ ਏਦਾਂ ਦੀ ਗੱਲ ਥੋੜਾ ਗਾਣੀ ਤੂੰ ਫਿਲਮ ਬਣਾਈ ਜਾਂਦਾ ਮੇਰੀ ਯਾਰ।
ਫਿਲਮ।
ਉਹ ਮਾਮੇ ਨੇ ਸਾਡੇ ਪਿੰਡ ਘੱਲਤੀ ਉਹ ਸਕ੍ਰਿਪਟ ਜੀ ਉਹਦੇ ਮੋਬਾਈਲ 'ਚ, ਉਹਨੇ ਪਤਾ ਨਹੀਂ ਕਿੰਨਿਆਂ ਜਣਿਆਂ ਨੂੰ ਵਿਖਾਲ ਦੇਣੀ ਹੈ ਗਾੜੀ।
ਕਿੰਨੇ ਕੱਲੀ ਆ
ਇੰਨੇ ਘੱਲੀ ਮਾਮੇ ਨੇ ਭਰਾਵਾ। ਏਦਾਂ ਹਾਰੀ ਫਾਰੀ ਕੋਈ ਥੋੜਾ, ਹਰ ਕੋਈ ਹਰ ਕੋਈ ਗਰੁੱਪ ਥੋੜਾ ਲੱਭ ਸਕਦਾ ਵਾ ਏਦਾਂ ਤੇ ਆ ਕੇ ਨਹੀਂ।
ਯਾਰ? ਏਦਾਂ ਨਾ ਕਰ ਯਾਰ ਠੇਕੇਦਾਰਾ। ਆ ਠੇਕ ਏਦਾਂ ਨੀ ਲੱਭਦਾ ਮੇਰਾ ਕੋਈ।
ਫੇਰ
ਹਾਂ ਠੇਕੇਦਾਰਾ, ਗਲਤ ਗੱਲ ਯਾਰ, ਤੂੰ ਕਾਹਤੋਂ ਕੱਲੀ?
ਨਾ ਉਹਨਾਂ ਨੂੰ ਉਹਨਾਂ ਨੇ
ਵੀ ਤੁਹਾਡੇ ਪਿੰਡ ਦੇ ਏਦਾਂ ਦੇ ਕਰਦੇ ਹੀ ਅਸੀਂ ਹੋਣੀ ਤੇ ਏਦਾਂ ਕਰਦੇ ਨੇ।
ਨਾ ਵਧੀਆ ਵਾ। ਉਹ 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 ਦੱਸੂਗਾ ਵੀ ਵੇਖੋ ਸਾਲਿਓ ਭੈਣ ਦੇ ਬੱਲੀ ਲੁੱਡੀਆਂ ਡਿਆ ਪਾਉਣ ਉੱਥੇ।
ਆਹੋ, ਚੜਾਈ ਬੱਲੀ ਦੀ ਲੁੱਡੀਆਂ ਪਾਉਂਦਿਆ।
ਆਏ ਹੋਏ ਰੱਬਾ, ਤੂੰ ਆਹ ਸਕੀਮ ਸੋਚ ਕੇ ਪਾਈ।
ਆਹੋ ਮਾਮਾ, ਤੇਰੀ ਚੜਾਈ ਹੋ ਗਈ ਆ।
ਮੈਂ ਇਸੇ ਕਰਕੇ ਚੇਚੀ ਮੈਂ ਇਸੇ ਕਰਕੇ ਚੇਚੀ ਉਹਨਾਂ ਦੇ ਘਰ ਹੀ ਘੱਲੀ ਆ।
ਤੈਨੂੰ ਉਹ ਬ- ਪਤਾ ਕਿੰਨੇ ਬੰਦੇ ਨੇ ਦੇਖਿਆ?
ਉਹਨੇ ਉਹਨੇ ਪਤਾ ਨਹੀਂ ਗਾੜੀ ਸਾਲੇ ਨੇ ਕਿੰਨਿਆਂ ਨੂੰ ਵਿਖਾਲ ਦੇਣੀ ਆ ਵੀ ਉਹ ਵੀ ਔਂਤਰਾ ਵਾ, ਲਵਾਈ ਆ।
ਉਹ ਤੈਨੂੰ ਪਤਾ ਕਿੰਨੇ ਬੰਦਿਆਂ ਨੇ ਵੇਖਿਆ? ਦਸ ਹਜ਼ਾਰ। ਇੱਧਰ ਮੇਰੀ ਗੱਲ ਸੁਣ, ਦਸ ਹਜ਼ਾਰ ਬੰਦੇ ਨੇ ਤੈਨੂੰ ਵੇਖਿਆ ਏ।
ਹੈਂ, ਉਦੋਂ ਬਾਅਦ ਚ ਬੰਦਿਆਂ ਨੂੰ ਦੰਦਲਾਂ ਪੈਣ ਡੈ ਪਈਆਂ, ਬਾਅਦ ਚ ਕਿਸੇ ਨੇ ਵੇਖਿਆ ਹੀ ਨਹੀਂ।
ਬਾਅਦ 'ਚ ਅਜੇ ਵੀ ਚੱਲਣ ਦਈ ਆ, ਦੇਖਣ ਦਾ ਆ ਦਸ ਹਜ਼ਾਰ।
ਵੇਖਦੇ ਆ ਡੇਲੀ ਵੇਂਦਾ ਕੋਈ।
ਆਹੋ, ਡੇਲੀ ਹਜ਼ਾਰ ਬਾਰਾਂ ਸੌ ਹੋ ਜਾਂਦਾ।
ਹੈਂ, ਹੁਣ ਕਿੱਥੋਂ ਤੱਕ ਪਹੁੰਚੀ ਆ?
ਹੁਣ ਮੇਰੇ ਹਿਸਾਬ ਨਾਲ ਦੇਖਣਾ ਮੈਂ, ਮੇਰੇ ਹਿਸਾਬ ਨਾਲ ਦਸ ਹਜ਼ਾਰ ਤੱਕ ਪਹੁੰਚੀ ਕੱਲ।
ਕਿਹੜੀ ਆ ਜਿਹੜੀ ਬਾਅਦ ਚ ਬਣਾਈ ਕਿ ਜਿਹੜੀ ਪਹਿਲੀ ਸੀ ਚੈਨ ਵਾਲੀ?
ਜਿਹੜੀ ਪ- ਜਿਹੜੀ ਪਹਿਲੀ ਚੈਨ ਵਾਲੀ ਤੇ ਇੱਕ ਮਿਲੀਅਨ ਹੋ ਗਈ ਆ।
ਚੈਨ ਵਾਲੀ ਕਿੰਨੀ ਹੋਈ ਆ? ਆਹ ਐ ਉਹ ਕਿੰਨੀ ਹੁੰਦੀ ਆ?
ਇੱਕ ਮਿਲੀਅਨ ਦਸ ਲੱਖ।
ਬਾਜਵਾ ਓਏ,
ਅੱਛਾ ਅੱਛਾ, ਇੱਕ ਮਿਲੀਅਨ ਦਸ ਲੱਖ ਨੂੰ ਕਹਿੰਦੇ ਨੇ।
ਪਹਿਲੀ ਆ ਕਿਤੇ ਫੋਟੋ ਖਿਚਾ ਪਹਿਲਾਂ ਅਰੇ ਉਹ ਆਇਆ ਉਹਦਾ ਰੇੜੂ ਜਿਹਾ
ਫਿਰ ਚੱਲ ਗਈ ਉਹਨਾਂ ਦੀ ਪੈਂਹਠ ਹਜ਼ਾਰ ਹੋਈ ਕਹਿੰਦੇ, ਕਿੰਨੀ ਚੌੜ ਕੇ ਪੈਂਹਠ।
ਆ
ਪਹਿਲੀ ਆ।
ਵੀ ਮਿੱਤਰੋ, ਵਿਹਲੇ ਬੈਠੇ ਆ, ਉਸਤਾਦ ਜੀ ਬੈਠੇ ਨੇ, ਚਾਚਾ ਜੀ ਬੈਠੇ ਨੇ। ਇਹ ਠੇਕੇਦਾਰ ਹੁਣ ਕਰ, ਠੇਕੇਦਾਰ ਐ ਕਰਕੇ ਐ ਨੀ ਯਾਰ, ਇੱਕ ਉਂਗਲ ਦੀ ਐ ਕਰ।
ਐ ਦਿੰਨੇ ਆ ਜਿਹੜੀ ਗੱਲ।
ਆ ਇਧਰ ਬੱਲੀ ਬੱਲੀ, ਗਾਣਾ ਸੁਣਾ ਦੇ ਫਿਰ, ਗਾਣਾ ਸੁਣਾ ਕੋਈ।
ਅੱਜ ਦਾ ਬਲੌਗ, ਅੱਜ ਦਾ ਬਲੌਗ ਬੱਲੀ ਬਦਮਾਸ਼ ਦੇ ਨਾਲ।
ਆਹ ਗਾਣਾ ਸੁਣਾ ਉਹਦਾ ਸੁਣਾਉਂਦੇ ਹਾਂ।
ਵੇਖ ਜੇ ਬੱਲੀ ਦੀ ਫੋਟੋ ਤੇ ਬੱਲੀ ਇਧਰ ਆ।
ਚ ਸੁਣਾਵਾਂਗੇ ਗੁਰੂ।
ਉਹ ਨਹੀਂ ਨਹੀਂ, ਉਹ ਨਹੀਂ, ਜਦੋਂ ਆਪਾਂ ਲੱਸੀ ਲੈ ਕੇ ਆਏ ਉਹ ਸੁਣਾਇਆ ਸੀ।
ਹਾਂ,
ਉਹ ਵਾਲਾ ਬੂਟਾਂ ਵਾਲਾ।
ਚੱਲ ਮੇਰੇ ਤੇ ਬੱਲੀ ਦੀ ਇੱਕ ਫੋਟੋ ਤੇ ਖਿੱਚ, ਇਦਾਂ ਹੀ ਇਦਾਂ ਹੀ ਬਲੌਗ 'ਚ ਉੱਤੇ ਲਾਉਣੀ ਆ ਉਧਰ ਨੂੰ।
ਇਹ ਬਲੀਆਂ ਨੂੰ ਵੇਖ। ਉਹ ਇਹ ਆ ਕਿਹੜਾ ਆਪਰੇਟਰ? ਐਕਸਾਵੇਟਰ। ਏਦਾਂ ਕਿਤੇ ਆਉਣੀ ਨਹੀਂ।
ਵੀਹ ਟਨ ਵਾਲੀ ਪੋਕਲੈਨ ਦਾ ਆਪਰੇਟਰ ਆ ਰਿਹਾ ਜੀ।
ਡੇਢ ਸੌ ਟਨ ਦੀ ਪੋਗਲੈਂਡ ਦਾ ਆਪਰੇਟਰ।
ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਬੜਾ ਬਲੌਗ ਚਾਲੂ ਕੀਤਾ ਅੱਜ। ਬਲੌਗ
ਸਤਿ ਸ੍ਰੀ ਅਕਾਲ
ਸਤਿ ਸ੍ਰੀ
ਦੇਖਣਾ ਸਾਡਾ, ਕਮੈਂਟ ਕਰਨਾ ਉੱਤੇ ਕਿ ਮੈਂ
ਕਰੋ, ਸਤਿ ਸ੍ਰੀ ਅਕਾਲ।
ਯੈਸ ਭਾਜੀ,
ਇਹਨਾਂ ਦੇ ਬਲੌਗ 'ਚ ਆਇਆ, ਠੀਕ ਹੈ?
ਹਾਂ,
ਠੀਕ ਹੈ ਭਾਜੀ। ਪਾਣੀ ਦਿਓ ਪਹਿਲਾਂ, ਪਹਿਲਾਂ ਪਾਣੀ ਦਿਓ ਮੈਨੂੰ।
ਹੋਰ ਕੋਈ ਤੁਹਾਡੀ ਸੇਵਾ? ਪਾਣੀ ਪੀਓ, ਗਲਾਸ ਨਾ ਪੀਓ।
ਪਹਿਲਾਂ ਪਾਣੀ ਪਿਆ ਲਓ ਜੀ, ਮੁੰਡੇ ਦੀ ਤਾਂ
ਹਾਂ,
ਪਾਣੀ ਬਹੁਤ ਠੰਡਾ ਕਹਿੰਦੇ ਤੁਹਾਡਾ।
ਤਾਲੂ ਨਾਲ ਜ਼ਬਾਨ ਲੱਗਣ ਡਈ ਆ ਤੇ ਤੁਸੀਂ।
ਮੇਨ ਵਾਟਰ ਕੂਲਰ।
ਤੇ ਲੈ, ਇਹ ਤਾਂ
ਇੱਧਰ ਕਰ ਇਹਨਾਂ
ਹਾਂ,
ਇਹ ਤਾਂ ਖਤਮ ਹੀ ਹੋ ਗਿਆ।
ਮੁੰਡੇ ਦੀ ਤਲ
ਤੁਸੀਂ ਮੈਂ ਕਹਿਣ ਡਿਆ ਜੀ ਕਿ ਨਹੀਂ ਵੀ ਉਹ ਕੀ ਮੀਡੀਆ ਵਾਲੇ ਗਾੜੀ ਮੈਕ ਡਾ ਕੇ ਬਹਿ ਗਏ ਆ, ਲਓ ਜੀ।
ਇਹ ਤਾਂ ਖਾਲੀ ਹੈ ਯਾਰ, ਹੋਰ ਨਹੀਂ
ਕਦੇ
ਨਹੀਂ
ਹੈ।
ਬੰਦਿਆਂ ਨੂੰ ਸ਼ਿਕੰਜੀ ਪਿਆਲ ਕੇ ਕੋਈ ਗੱਲਬਾਤ ਪੁੱਛੋਗੇ ਤੇ ਕੋਈ ਸਹੀ ਤਰੀਕੇ ਨਾਲ ਦੱਸ ਦੂਗੇ ਜੀ, ਨਾ ਫਿੱਕਾ ਪਾਣੀ ਤੇ ਲੈ ਵੀ ਗੱਲਬਾਤ ਕਿੱਥੋਂ।
ਇੰਨਾ ਕੀ ਹੋਣਾ ਜੇ।
ਪੀਲਾ ਪਾਣੀ।
ਪਾਣੀ ਬੜਾ ਘੱਟ ਹੀ ਆ ਯਾਰ ਇਹਨਾਂ। ਮੈਂ ਤਾਂ ਠੰਡਾ ਦੇਖ ਕੇ ਆਇਆ ਕਿ ਨਵੀਆਂ ਮਸ਼ੀਨਾਂ ਕਿਤੇ ਠੰਡਾ ਕਰ।
ਪਾਣੀ ਹਿਸਾਬ ਨਾਲ ਰੱਖੋ।
ਬੰਦ ਕਰ ਦੇ। ਉਹ ਵੀ ਮਿੱਤਰੋ, ਅੱਜ ਦਾ ਬਲੌਗ ਆਪਾਂ ਕਰਦੇ ਆਂ ਇੱਥੇ ਹੀ ਖਤਮ। ਤੇ ਜੇ ਤੁਹਾਨੂੰ ਚੰਗਾ ਲੱਗਾ ਇਹਦਾ ਬਲੌਗ ਤੇ ਕਮੈਂਟ ਜ਼ਰੂਰ ਕਰਕੇ ਜਾਇਓ ਤੇ ਲਾਈਕ ਵੀ ਕਰਕੇ ਜਾਇਓ। ਬਹੁਤ ਦਿਨਾਂ ਬਾਅਦ ਆਪਾਂ ਅੱਜ ਬਲੌਗ ਬਣਾਉਣ ਲੱਗੇ ਤੇ ਬੱਲੀ ਬਦਮਾਸ਼ ਚੜ ਗਿਆ ਗਾਡਰ ਤੇ, ਬਿਲਟ ਪਾਉਣੀ ਹੈ ਤੇ ਮਹਾਰਾਜ ਦੀ ਗੁਰਬਾਣੀ ਚੱਲਣ ਦੀ ਹੈ। ਹਨੇਰਾ ਹੋ ਗਿਆ। ਇਹ ਗੁਰਬਾਣੀ ਚੱਲਦੀ ਹੈ ਤੇ ਸਭ ਕੁਝ ਹੀ ਆਪਣਾ, ਤੇ ਆਪਣੇ ਸਿਰ ਤੇ ਮਹਾਰਾਜ ਦਾ ਬਹੁਤ ਵੱਡਾ ਹੱਥ ਆ। ਆਪਾਂ ਲੋਕਾਂ ਨੂੰ ਇਹ ਨਹੀਂ ਕਰਦੇ ਲੈ ਵੀ ਮੈਂ ਮਰ ਗਿਆ ਲਈ ਲੁੱਟਿਆ ਗਿਆ ਜੀ। ਬਹੁਤ ਕੁਛ ਜ਼ਿੰਦਗੀ 'ਚ ਦੇਖਿਆ ਤੇ ਬਹੁਤ ਕੁਛ ਮਹਾਰਾਜ ਨੇ ਦਿੱਤਾ ਵੀ ਆ, ਤੇ ਆਪਾਂ ਸ਼ੁਕਰਾਨਾ ਹਰ ਵੇਲੇ ਮਹਾਰਾਜ ਦਾ ਕਰਦੇ ਹੀ ਰਹੀਦਾ। ਤੇ ਬਾਕੀ ਅੱਜ ਦਾ ਬਲੌਗ ਕਰਦੇ ਹਾਂ ਇੱਥੇ ਖਤਮ। ਜ਼ਰੂਰ ਬਲੌਗ ਦੇਖ ਕੇ ਜਾਇਓ।